ਤੁਹਾਡੇ ਚੋਂ ਬਹੁਤਿਆਂ ਦਾ ਜਨਮ ਜਿਨ੍ਹਾਂ ਦਾ ਨੱਬੇ ਤੋਂ ਬਾਅਦ ਦਾ ਵਾ ਨਾ, ਨੱਬੇ, ਇਕਾਨਵੇਂ, ਬਾਨਵੇਂ ਦੇ ਨੇੜੇ ਤੇੜੇ ਦਾ, ਉਹਨਾਂ ਨੂੰ ਇਹ ਗੱਲ ਪੱਕੀ ਰੱਖਣੀ ਚਾਹੀਦੀ ਵੀ ਜੇ ਖਾੜਕੂ ਨਾ ਨਾ ਹੁੰਦੇ ਤੇ ਸਾਡਾ ਜਨਮ ਨਹੀਂ ਸੀ ਹੋਣਾ, ਕਿਉਂਕਿ ਸਮੇਂ ਦੀ ਸਰਕਾਰ ਨੇ ਪਿੰਡਾਂ ਦੇ ਪਿੰਡ ਵਿਹਲੇ ਕਰ ਦਿੱਤੇ ਸੀ। ਮਾਝੇ ਦੇ ਵਿੱਚ ਉਹ ਪਿੰਡ ਹੈਗੇ ਆ ਜਿਨ੍ਹਾਂ ਪਿੰਡਾਂ 'ਚ ਕਈ ਕਈ ਸਾਲ ਬਰਾਤ ਨਹੀਂ ਚੜ੍ਹੀ, ਕਿਉਂਕਿ ਪੂਰਾ ਪੂਰਾ ਪਿੰਡ 'ਚੋਂ ਮੁੰਡੇ ਚੁੱਕ ਕੇ ਤੇ ਸਿਸਟਮ ਨੇ ਖਪਾ ਦਿੱਤੇ, ਮੁਕਾ ਦਿੱਤੇ। ਤੇ ਖਾੜਕੂ ਦੌਰ ਨੂੰ ਅੱਜ ਦੇ ਲੀਡਰ ਪਤਾ ਕੀ ਕਹਿੰਦੇ ਆ ਸਟੇਜਾਂ ਤੇ? ਅਖੇ ਜੀ ਉਹ ਕਾਲਾ ਦੌਰ ਸੀ, ਇਦਾਂ ਕਹਿੰਦੇ ਨਾ, ਅਸੀਂ ਜੀ ਕਾਲੇ ਦੌਰ ਚੋਂ ਨਿਕਲੇ ਆ, ਉਹ ਕਾਲਾ ਦੌਰ ਸੀ। ਤੇ ਸਾਰੇ ਲੀਡਰ ਅੱਜ ਵਾਲੇ ਜ਼ਮਾਨੇ ਨੂੰ ਪਤਾ ਕੀ ਕਹਿੰਦੇ ਆ? ਚਿੱਟਾ ਦੌਰ। ਤੇ ਚਿੱਟਾ ਦੌਰ ਤੇ ਤੁਸੀਂ ਆਪੇ ਕਹਿਣਾ ਜਦੋਂ ਗਲੀ ਗਲੀ ਚਿੱਟਾ ਵਿਕਣਾ, ਜਦੋਂ ਪਰਚੂਨ ਦੀਆਂ ਦੁਕਾਨਾਂ ਤੇ ਜਿੱਦਾਂ ਸੌਦਾ ਵਿਕਦਾ, ਇਦਾਂ ਤੇ ਚਿੱਟਾ ਵਿਕਣ ਡਿਆ ਪੰਜਾਬ ਦੇ ਪਿੰਡਾਂ 'ਚ। ਪਤਾ ਨਹੀਂ ਹੁਣ ਤੁਹਾਡੇ ਪਿੰਡ 'ਚ ਕੋਈ ਪੀਂਦਾ ਕਿ ਨਹੀਂ ਪੀਂਦਾ। ਜੇ ਨਹੀਂ ਪੀਂਦਾ ਤੇ ਬੜੀ ਵਧਾਈ ਆ, ਜੇ ਨਹੀਂ ਕੋਈ ਵੇਚਦਾ ਤੇ ਬੜੀ ਵਧਾਈ ਆ ਤੁਹਾਨੂੰ। ਪਰ ਮੈਨੂੰ ਨਹੀਂ ਲੱਗਦਾ ਕੋਈ ਪਿੰਡ ਬਚਿਆ ਹੋਊਗਾ, ਨਹੀਂ ਬਚਿਆ ਹੋਊਗਾ। ਕਿੱਥੋਂ ਆਇਆ ਨਸ਼ਾ, ਕਿੱਥੋਂ ਆਇਆ? ਰੌਲਾ ਪਾਈ ਜਾਂਦਾ ਜੀ ਬਾਰਡਰ ਤੋਂ ਆ ਗਿਆ, ਪਾਕਿਸਤਾਨੋਂ ਆ ਗਿਆ। ਹੱਦ ਹੋਈ ਆ, ਗੁਜਰਾਤ ਦੇ ਨਾਲ ਵੀ ਤੇ ਪਾਕਿਸਤਾਨ ਲੱਗਦਾ ਵਾ, ਗੁਜਰਾਤ 'ਚ ਮੁੰਡੇ ਚਿੱਟਾ ਕਿਉਂ ਨਹੀਂ ਪੀਂਦੇ ਭਾਈ? ਕਸ਼ਮੀਰ ਦਾ ਬਾਰਡਰ ਵੀ ਪਾਕਿਸਤਾਨ ਲੱਗਦਾ। ਕਸ਼ਮੀਰ ਤੁਸੀਂ ਗਏ ਜੇ, ਜੰਮੂ ਕਸ਼ਮੀਰ ਮੈਂ ਵੀ ਗਿਆ ਵਾਂ, ਮੈਨੂੰ ਨਹੀਂ ਲੱਗਦਾ ਉੱਥੇ ਪੰਜਾਬ ਦੇ ਮੁੰਡੇ ਚਿੱਟਾ ਪੀਂਦੇ ਜਾਂ ਉੱਥੇ ਕਸ਼ਮੀਰੀਏ ਚਿੱਟਾ ਪੀਂਦੇ ਆ। ਪੰਜਾਬ 'ਚ ਕਿਉਂ? ਬਾਰਡਰ ਦਾ ਬਹਾਨਾ ਬਣਾ ਕੇ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਸਾਰਾ ਕੁਝ ਵੇਚਿਆ ਜਾਂਦਾ ਤੇ ਵਕਾਇਆ ਜਾਂਦਾ। ਤੇ ਸਿਸਟਮ ਲੋਕਾਂ ਨੂੰ ਪਤਾ ਕੀ ਕਹਿੰਦਾ ਵਾ? ਵੀ ਤੁਸੀਂ ਬੰਦ ਕਰਾਉਣ ਵਾਲੇ ਪਾਸੇ ਨਾ ਤੁਰੋ। ਜੇ ਕੋਈ ਤੁਰਦਾ ਤੁਹਾਡੇ, ਮੈਨੂੰ ਪਤਾ ਨਹੀਂ ਤੁਹਾਡੇ ਏਰੀਏ ਦਾ ਹੀ ਉਹ ਜਿਹਦਾ ਨਾਂ ਪ੍ਰਵਿੰਦਰ ਝੋਟਾ ਵਾ। ਸਿਸਟਮ ਨੂੰ ਤੇ ਇਹ ਗੱਲ ਕਹਿਣੀ ਚਾਹੀਦੀ ਵੀ ਚੰਗਾ ਭਾਈ ਤੂੰ ਚੰਗਾ ਕੰਮ ਕਰਨ ਡਿਆ, ਅਸੀਂ ਤੇਰੇ ਨਾਲ ਆ, ਤੂੰ ਚੰਗਾ ਕੰਮ ਕਰ, ਅਸੀਂ ਤੇਰੇ ਨਾਲ ਆ। ਤੇ ਸਿਸਟਮ ਉਲਟ ਪਤਾ ਕੀ ਕਹਿੰਦਾ? ਵੀ ਇਹ ਬੰਦਾ ਚੁੱਕ ਕੇ ਅੰਦਰ ਤੁੰਨ ਦਿਓ, ਕਿਉਂਕਿ ਸਿਸਟਮ ਦਾ ਦਿਹਾੜੀ ਭੱਤਾ ਖਤਮ ਹੁੰਦਾ ਇਹਦੇ ਨਾਲ। ਸਿਸਟਮ ਲੋਕਾਂ ਨੂੰ ਕਹਿੰਦਾ ਸਾਨੂੰ ਦੱਸੋ ਕਿਹੜਾ ਪਿੰਡ 'ਚ ਨਸ਼ਾ ਵੇਚਦਾ, ਜੇ ਅਸੀਂ ਦੱਸਣਾ ਤੇ ਤੁਸੀਂ ਲੱਖ ਲੱਖ ਰੁਪਈਆ ਤਨਖਾਹਾਂ ਕਾਹਦੀਆਂ ਚੁੱਕਦੇ ਜੇ? ਪਿੰਡ ਦੇ ਸਰਪੰਚ ਨੂੰ ਨਹੀਂ ਪਤਾ ਹੁੰਦਾ ਪਿੰਡ 'ਚ ਕੌਣ ਵੇਚਦਾ, ਨੰਬਰਦਾਰ ਨੂੰ ਨਹੀਂ ਪਤਾ, ਐਸ ਐਚ ਓ ਨੂੰ ਨਹੀਂ ਪਤਾ, ਐਮ ਐਲ ਏ ਨੂੰ ਨਹੀਂ ਪਤਾ, ਐਮ ਪੀ ਨੂੰ ਨਹੀਂ ਪਤਾ। ਅਸੀਂ ਸਾਰੇ ਗਰਜਾਂ ਦੇ ਨਾਲ ਜੁੜੇ ਹਾਂ, ਇਹ ਕੰਮ ਨਿਕਲਣਾ ਚਾਹੀਦਾ। ਮਰ ਜਾਣ ਲੋਕਾਂ ਦੇ ਪੁੱਤ ਚਿੱਟਾ ਪੀ ਪੀ ਕੇ। ਪੰਜਾਬ ਦੇ ਪਿੰਡ ਸਿਵੇ ਭਰੇ ਪਏ ਆ। ਅਸੀਂ ਕਿਹੜੇ ਪੰਜਾਬ 'ਚ ਵੱਸਦੇ ਆ ਯਾਰ? ਗੁਰੂਆਂ ਪੀਰਾਂ ਦੀ ਧਰਤੀ, ਜਿਸ ਧਰਤੀ ਤੇ ਲੋਕੀ ਮਾਣ ਕਰਦੇ ਸੀ, ਅੱਜ ਬਾਹਰ ਦੇ ਲੋਕੀ ਆਪਣੇ ਨਿਆਣੇ ਭੇਜਣ ਤੋਂ ਡਰਦੇ ਆ, ਨਾ ਭਾਈ ਉੱਥੇ ਨਸ਼ਾ ਬਹੁਤ ਆ।